ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜਿਨ੍ਹਾਂ ਭੈਣਾਂ ਕੋਲੇ ਸੂਟ ਚਲੇ ਗਏ, ਉਮੀਦ ਕਰਦੀ ਉਹਨਾਂ ਨੇ ਸਟਿਚ ਕਰਵਾ ਲਏ ਹੋਣੇ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਫੈਬਰਿਕ ਪਸੰਦ ਆਇਆਗਾ। ਤੇ ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇ, ਨਵੇਂ ਮੰਗਵਾ ਰਹੇ ਨੇਗੇ ਸੂਟ, ਉਹ ਉਹਨਾਂ ਨੂੰ ਵੀ ਉਮੀਦ ਕਰਦੀ ਅੱਜ ਆਪਾਂ ਪਾਰਸਲ ਕੱਢੇ ਨੇਗੇ ਤੇ ਪਸੰਦ ਹੀ ਆਉਣਗੇ। ਤੇ ਤੁਹਾਡਾ ਤਹਿ ਦਿਲੋਂ ਧੰਨਵਾਦ, ਮੇਰੇ ਚੈਨਲ ਨੂੰ ਤੁਸੀਂ ਇੰਨੀ ਸਪੋਰਟ ਕੀਤੀ, ਐਵੇਂ ਹੀ ਸਪੋਰਟ ਕਰਦੇ ਰਹੋ ਮੇਰੇ ਚੈਨਲ ਨੂੰ। ਤੇ ਅੱਜ ਜਿਹੜੇ ਜਿਹੜੇ ਮੇਰੇ ਸੂਟ, ਪਹਿਲਾਂ ਤੁਹਾਨੂੰ ਮੈਂ ਇਹੀ ਦੱਸ ਦਿੰਦੀ, ਜਿਹੜੇ ਮੇਰੇ ਸੂਟ ਪਾਇਆ ਹੋਇਆ ਹੈਗਾ, ਇਹ ਪਿਓਰ ਕਾਟਨ ਦਾ ਸੂਟ ਹੈ, ਵਿਦਆਊਟ ਲਾਈਨਿੰਗ ਹੈਗਾ। ਟੀਸਟਾ ਬ੍ਰਾਂਡ ਦਾ ਸੂਟ ਹੈਗਾ ਇਹ, ਬਹੁਤ ਹੀ ਲਾਈਟ weight fabric ਹੈਗਾ। ਇਹ ਤੇ ਆਪਾਂ ਬਾਹਾਂ ਤੇ ਔਰਗੈਂਜ਼ਾ ਲਗਾ ਕੇ ਵਰਕ ਕਰਵਾਇਆ ਸੀਗਾ। ਦੇਖੋ ਜੀ, ਇਹਦੇ ਨਾਲ ਦੇ ਆਪਣੇ ਕਈ ਸੂਟ ਰੈਡੀ ਹੋਏ ਨੇਗੇ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਜਿਵੇਂ ਕਿ ਗਰਮੀਆਂ ਦੇ ਵਿੱਚ ਵਧੀਆ ਲੱਗਦਾ ਐਵੇਂ ਦਾ ਰੰਗ ਪਾਇਆ। ਦੇਖੋ, ਐਵੇਂ ਆਪਾਂ ਡਿਜ਼ਾਈਨ ਦਿੱਤਾ ਪਿੰਟੈਕਸ ਦਾ ਲੈਸਿਸ ਨਾਲ, ਤੇ ਆਪਾਂ ਪੌਂਚੇ ਤੇ ਵੀ ਲੈਸ ਰੱਖੀ ਹੈਗੀ। ਇਹਦੇ ਨਾਲ ਦਾ ਆਪਣੇ ਕੋਲੇ ਸੇਮ ਸੂਟ ਇੱਕ ਸੂਟ ਅਵੇਲੇਬਲ ਹੈਗਾ। ਜੇ ਕੋਈ ਭੈਣ ਇਸ ਤਰ੍ਹਾਂ ਸੂਟ ਰੈਡੀ ਕਰਵਾਉਣਾ ਚਾਹੁੰਦੀ ਹੈ ਤਾਂ ਤੁਸੀਂ ਆਪਣਾ ਆਰਡਰ ਦੇ ਸਕਦੇ ਹੋਗੇ। ਤੇ ਨਾਲ ਆਪਾਂ ਰੱਖਿਆ ਬੇਬੀ ਪਿੰਕ ਦੁਪੱਟਾ, ਦੇਖੋ ਜੀ। ਠੀਕ ਹੈ ਜੀ, ਜੇ ਤੁਹਾਨੂੰ ਸੂਟ ਪਸੰਦ ਆਏ ਸਕਰੀਨਸ਼ਾਟ ਭੇਜ ਦਿਓ, ਉਹਦੇ ਨਾਲ ਦਾ ਸੂਟ ਪਿਆ ਗਾ। ਅੱਜ ਮੈਂ ਜਿਹੜੇ ਤੁਹਾਨੂੰ ਸੂਟ ਦਿਖਾਉਣ ਜਾ ਰਹੀ ਹਾਂਗੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ। ਹਜੇ ਆਪਾਂ ਨਹੀਂ ਉਹ ਖੋਲੇ ਸੀਗੇ ਤੇ ਕਈ ਭੈਣਾਂ ਨੇ ਤਾਂ ਸਕਰੀਨਸ਼ਾਟ ਲੈ ਕੇ ਇਸ ਦੇ ਵਿੱਚ ਆਰਡਰ ਵੀ ਦੇ ਤੇ ਵੀਡੀਓ 'ਚ ਆ ਗਏ ਹੋਣੇ ਪਏ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਨੇਗੇ ਤੇ ਰੇਟ ਵੀ ਬਹੁਤ ਜ਼ਿਆਦਾ ਠੀਕ ਹੈਗਾ। ਰੀਵਾ ਬ੍ਰਾਂਡ ਦਾ ਸਟੱਫ ਹੈਗਾ, ਤੁਸੀਂ ਪਹਿਲਾਂ ਹੀ ਦੇਖ ਸਕਦੇ ਹੋਗੇ, ਉੱਪਰ ਸਾਰੇ ਲਿਖਿਆ ਹੀ ਹੋਇਆਗਾ ਰੀਵਾ ਰੀਵਾ ਰੀਵਾ, ਰੀਵਾ ਬ੍ਰਾਂਡ ਹੈਗਾ। ਕੱਪੜੇ ਦੀ ਕੁਆਲਿਟੀ ਇੰਨੀ ਕੁ ਜ਼ਿਆਦਾ ਵਧੀਆ, ਤੁਸੀਂ ਕਾਟਨ ਤੇ ਹੈਗਾ, ਵਿਦਆਊਟ ਲਾਈਨਿੰਗ ਇਹ ਸਟਿਚ ਹੋਣਗੇ, ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਨਿਊ ਸਟਾਕ ਆਇਆ ਸੀ, ਹੌਲੀ ਹੌਲੀ ਆਪਾਂ ਵੀਡੀਓ ਪਾਵਾਂਗੇ, ਇੱਕਦਮ ਨਹੀਂ ਪੈਂਦੀਆਂ ਹੈਗੀਆਂ ਵੀਡੀਓ। ਜਿਵੇਂ ਕੱਲ ਪਾਏ ਸੀਗੇ, ਕੱਲ ਆਪਣੇ ਕੋਲੇ ਦੋ ਤਿੰਨ ਕੁ ਸੂਟ ਰਹਿ ਗਏ। ਸੱਚ ਜਿਹੜੇ ਗ੍ਰੀਨ ਸੂਟ ਸੀਗੇ, ਗ੍ਰੀਨ ਤੇ ਆਫ ਵਾਈਟ, ਉਹ ਭੈਣਾਂ ਹਜੇ ਪੇਮੈਂਟ ਨਾ ਕਰਨ, ਤੇ ਬਹੁਤ ਭੈਣਾਂ ਦੇ ਸਕਰੀਨਸ਼ਾਟ ਆਏ ਪਏ ਨੇਗੇ, ਪੇਮੈਂਟ ਨਾ ਕਰਿਓ ਜੀ ਉਹਨਾਂ ਦੀ, ਕਿਉਂਕਿ ਆਪਾਂ ਪਤਾ ਕਰ ਰਹੇ ਹਾਂਗੇ, ਜੇ ਆਪਾਂ ਨੂੰ ਪਿੱਛੋਂ ਮਿੱਲ ਚੋਂ ਸਟਾਕ ਮਿਲਿਆ ਤਾਂ ਆਪਾਂ ਲੈ ਕੇ ਆਵਾਂਗੇ। ਫਿਲਹਾਲ ਆਪਾਂ ਨੂੰ ਹਜੇ ਸਟਾਪ ਹੈਗਾ, ਉਹਦੀ ਪੇਮੈਂਟ ਨਾ ਕਰਿਓ ਗ੍ਰੀਨ ਸੂਟ ਦੀ, ਤੁਹਾਨੂੰ ਮੈਂ ਹੁਣੀ ਕਹਿਤਾ। ਕਲਰ ਵੀ ਆਪਾਂ ਲਾਈਟ ਡਾਰਕ ਸਾਰੇ ਲੈ ਕੇ ਆਏ ਹਾਂ।
ਨਿਊ ਸਟਾਕ ਹੈਗਾ। ਇਹਦੀ ਮੈਂ ਅਨਪੈਕਿੰਗ ਮੈਂ ਪਹਿਲਾਂ ਵੀ ਕਰ ਦਿੰਦੀ। ਇਹ ਤਾਂ ਬਾਟਮ ਦਾ ਸਟੱਫ ਹੈਗਾ। ਤੇ ਇਹ ਆਪਣੇ ਕੋਲੇ ਹੈਗੇ ਨੇ ਜੀ ਸੂਟ ਤਿੰਨ ਤਿੰਨ ਹਨਾ, ਇੱਕ ਚ ਤਿੰਨ ਨੇ, ਤਿੰਨ ਤਿੰਨ ਸੂਟ ਨੇਗੇ। ਜੇ ਕਿਸੇ ਨੇ ਦੋ ਲੈਣੇ ਨੇ, ਇੱਕ ਲੈਣਾ, ਆਪਣਾ ਫਾਸਟਲੀ ਉਹ ਕਰ ਲਿਓ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ, ਇੰਨਾ ਕੁ ਸੋਹਣਾ ਫੈਬਰਿਕ ਹੈ ਜਿੰਨਾ ਵੀ ਕਹਿ ਦੋ। ਬਸ ਜਿੰਨਾ ਭੈਣਾਂ ਨੂੰ ਅੱਜ ਮੈਂ ਆਰਡਰ ਮਤਲਬ ਪਾਰਸਲ ਕੀਤੇ ਨੇ ਨਾ ਸੂਟਾਂ ਦੀ, ਆਪਾਂ ਕੱਲ ਵੀਡੀਓ ਪਾਈ ਸੀ, ਉਹ ਪਾਣੀ 'ਚ ਭੇ ਕੇ ਸੂਟ ਸਟਿਚ ਕਰਵਾਇਓ, ਐਵੇਂ ਨਾ ਕਰਵਾਇਓ, ਕਿਉਂਕਿ ਫਿਰ ਕੱਲ ਨੂੰ ਸ਼ਰਿੰਕ ਹੋ ਗਿਆ, ਫਿਰ ਤੁਸੀਂ ਮੈਨੂੰ ਕਹਿਣਾ ਵੀ ਸ਼ਰਿੰਕ ਹੋ ਗਿਆ। ਇਹ ਵੀ ਤੁਸੀਂ ਮੰਗਵਾਓਗੇ ਨਾ ਪਾਣੀ 'ਚ ਡਿਪ ਕਰਕੇ, ਜਿਹੜੇ ਚਲੋ ਮੈਂ ਮੈਂ ਸਟਿਚਿੰਗ ਲਈ ਦਿੰਨੀ ਹੈਗੀ, ਮੈਂ ਤਾਂ ਸਾਰੇ ਸਟਿਚ ਕਰਨ ਲਈ ਪਾਣੀ 'ਚ ਡਿਪ ਕਰਕੇ ਦਿੰਨੀ ਹੈਗੀ। ਦੇਖੋ ਪ੍ਰਿੰਟਿੰਗ ਕਿੰਨੀ ਜ਼ਿਆਦਾ ਸੋਹਣੀ ਹੈਗੀ। ਸਕਰੀਨਸ਼ਾਟ ਲੈ ਲਿਓ, WhatsApp ਤੇ ਮੈਸੇਜ ਕਰ ਦਿਓ। ਸਾਢੇ ਬਾਰਾਂ ਸੌ ਪ੍ਰਾਈਸ ਹੈ, ਵਿਦ ਸ਼ਿਪਿੰਗ ਹੈਗੀ। ਰੀਵਾ ਬ੍ਰਾਂਡ ਦਾ ਸਟੱਫ ਹੈਗਾ। ਵਰਕ ਵਗੈਰਾ ਕਰਾਉਣਾ ਪੌਂਚੇ ਵਗੈਰਾ ਤੇ, ਬਾਹਾਂ ਵਗੈਰਾ ਤੇ ਤੁਸੀਂ ਕਰਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਵਿਦਆਊਟ ਲਾਈਨਿੰਗ ਸਟਿਚ ਹੋਊਗਾ। ਇਹ ਸੀਗਾ ਪਹਿਲਾ ਰੰਗ। ਇਹਦੇ ਵਿੱਚੋਂ ਕੁਝ ਕੁ ਸੂਟਾਂ ਦੇ ਆਰਡਰ ਆਏ ਵੀ ਪਏ ਨੇਗੇ, ਆਪਾਂ ਹਜੇ ਕਟਿੰਗ ਨਹੀਂ ਕੀਤੀ ਹੈਗੀ, ਹੁਣ ਕਰਾਂਗੇ, ਕਿਉਂਕਿ ਹਜੇ ਕੱਲ ਵਾਲੀ ਵੀਡੀਓ ਦੇ ਸੀਗੇ ਜਿਹੜੇ ਪਾਰਸਲ ਕੱਢੇ ਨੇਗੇ, ਤੇ ਪਹਿਲਾਂ ਪਏ ਸੀ ਪਾਰਸਲ ਕੁਛ ਕੁ। ਪੀਚ ਕਲਰ ਕਿੰਨਾ ਜ਼ਿਆਦਾ ਸੋਹਣਾ ਹੈਗਾ। ਇੱਕ ਨਾ ਬਹੁਤ ਫੋਨ ਆਉਂਦੇ ਹੁੰਦੇ ਨੇਗੇ ਵੀ ਤੁਸੀਂ ਕਿੱਥੋਂ ਕੱਪੜਾ ਲੈਂਦੇ ਹੋਗੇ, ਵੀ ਸਾਨੂੰ ਦੱਸੋ ਹਨਾ, ਵੀ ਅਸੀਂ ਕੰਮ ਸ਼ੁਰੂ ਕਰਨਾ ਜਾਂ ਅਸੀਂ ਕਰ ਰੱਖਿਆ ਹੈਗਾ। ਤੁਸੀਂ ਕਿਤੋਂ ਵੀ ਹਨਾ ਟਰਾਈ ਮਾਰ ਕੇ ਕਿਤੋਂ ਵੀ ਤੁਸੀਂ ਕੱਪੜਾ ਲੈ ਸਕਦੇ ਹੋਗੇ, ਤੇ ਇਸ ਤਰ੍ਹਾਂ ਪਲੀਜ਼ ਫੋਨ ਨਾ ਕਰਿਆ ਕਰੋ। ਲਓ ਜੀ, ਪੀਚ ਕਲਰ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹਦੀ ਵੀ ਹੈਗੀ ਆ ਪਲੇਨ ਬਾਟਮ, ਜਿਸ ਤਰ੍ਹਾਂ ਪਰਪਲ ਸੀਗੀ। ਖੋਲਾਂ ਤੇ ਮੈਂ ਤੁਹਾਨੂੰ ਬੰਦ 'ਚ ਹੀ ਦਿਖਾ ਦਿੰਨੀ ਆ ਕਿ ਤੁਹਾਨੂੰ ਸ਼ਰਟਾਂ ਦੇ ਪ੍ਰਿੰਟ ਦਿਖਾ ਦਿੰਨੀ ਆ। ਬਾਟਮ ਤਾਂ ਮੈਂ ਤੁਹਾਨੂੰ ਇੱਕ ਕੱਪੜਾ ਖੋਲ ਕੇ ਦਿਖਾਤਾ। ਇੰਨਾ ਜ਼ਿਆਦਾ ਆਰਾਮਦਾਇਕ ਫੈਬਰਿਕ ਹੈ, ਇੰਨਾ ਜ਼ਿਆਦਾ ਸੋਹਣਾ। ਦੇਖੋ, ਸਕਰੀਨਸ਼ਾਟ ਲੈ ਲਿਓ, ਪ੍ਰਿੰਟ ਚੈੱਕ ਕਰ ਲਓ ਕਿੰਨਾ ਜ਼ਿਆਦਾ ਸੋਹਣਾ ਗਾ।
ਰੀਵਾ ਬ੍ਰਾਂਡ ਦਾ ਸਟੱਫ ਹੈ, ਸਾਢੇ ਬਾਰਾਂ ਸੌ ਪ੍ਰਾਈਸ ਆਪਣਾ। ਫਾਸਟਲੀ ਆਰਡਰ ਕਰਕੇ ਰਖਵਾ ਲਿਓ। ਜਿਸ ਤਰ੍ਹਾਂ ਮੈਂ ਅੱਜ ਸੂਟ ਪਾਇਆ ਹੋਇਆਗਾ, ਇਸ ਤਰ੍ਹਾਂ ਵੀ ਤੁਸੀਂ ਰੈਡੀ ਕਰਵਾ ਸਕਦੇ ਹੋਗੇ ਸੂਟ। ਆਹ ਲਗਵਾ ਲਓ ਇਹ ਤੇ ਔਰਗੈਂਜ਼ਾ ਦਾ ਪੈਚ ਵਗੈਰਾ। ਦੇਖੋ ਜੀ, ਫਰੋਜ਼ੀ ਕਲਰ। ਸਟਿਚਿੰਗ ਕਰਾਉਣੀ ਆ, ਸਟਿਚਿੰਗ ਕਰਵਾਓ, ਅਨਸਟਿਚ ਮੰਗਵਾਉਣਾ, ਅਨਸਟਿਚ ਮੰਗਵਾਓ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ, ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ। ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। ਰੈਸਟ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਹੁੰਦੀ ਆ ਮੇਰੇ ਕੋਲੇ। ਰੈਸਟ ਕਲਰ ਦਾ ਸੂਟ ਹੈਗੇ ਨੇਗੇ ਤਿੰਨ ਸੂਟ, ਜਿਹੜੀਆਂ ਭੈਣਾਂ ਨੇ ਲੈਣੇ ਨੇ ਲੈ ਲਓ ਫਟਾਫਟ ਆਪਣੇ, ਫਿਰ ਇਹ ਵੀ ਨਹੀਂ ਮਿਲਣੇ ਹੈਗੇ ਕੱਲ੍ਹ ਵਾਲੇ ਸੂਟਾਂ ਵਾਂਗੂ। ਕੱਲ੍ਹ ਗ੍ਰੀਨ ਸੂਟ ਦੇ ਮੈਨੂੰ ਇੰਨੇ ਜ਼ਿਆਦਾ ਆਰਡਰ ਆਏ, ਇੰਨੇ ਜ਼ਿਆਦਾ ਆਰਡਰ ਵਿੱਚ ਵਿਚਾਰੀਆਂ ਹੋਰ ਤਾਂ ਇੰਨੇ ਜ਼ਿਆਦਾ ਆਰਡਰ ਆਏ ਤੇ ਉਹ ਆਪਾਂ ਨੂੰ ਸਟਾਕ ਨਹੀਂ ਮਿਲਿਆ ਹੈਗਾ ਪਿੱਛੋਂ। ਹੁਣ ਤਾਂ ਹੀ ਮੈਂ ਕਿਹਾ ਵੀ ਉਹਦੀ ਪੇਮੈਂਟ ਨਾ ਕਰਿਓ ਤੁਸੀਂ, ਜਦੋਂ ਆਪਾਂ ਨੂੰ ਸਟਾਕ ਮਿਲ ਗਿਆ ਆਪਾਂ ਫੇਰ ਪੇਮੈਂਟ ਕਰਾਵਾਂਗੇ। ਆਪਾਂ ਨੂੰ ਕੋਈ ਐਵੇਂ ਦਾ ਲਾਲਚ ਨਹੀਂ ਹੈਗਾ ਵੀ ਮੈਂ ਤੁਹਾਡੇ ਤੋਂ ਪੇਮੈਂਟਾਂ ਕਰਾਈ ਚੱਲਾਂ, ਫਿਰ ਮੈਂ ਤੁਹਾਨੂੰ ਬੈਕ ਪੇਮੈਂਟ ਕਰਦੀ ਫਿਰੂੰਗੀ। ਪਹਿਲਾਂ ਹੀ ਤੁਸੀਂ ਉਹ ਕਰੋ, ਰੁਕ ਜਾਓ, ਹਜੇ ਵੇਟ ਕਰ ਲਓ, ਜਿਸ ਦਿਨ ਆ ਗਿਆ ਸਟਾਕ ਆਪਾਂ ਵੀਡੀਓ ਪਾ ਦਾਂਗੇ, ਉਹਦੀ ਨਾਲ ਦੀ ਨਾਲ ਲੈ ਲਿਓ। ਕਿੰਨਾ ਜ਼ਿਆਦਾ ਸੋਹਣਾ ਕਲਰ ਹੈ। ਸਾਰੇ ਸੂਟਾਂ ਦਾ ਰੇਟ ਅੱਜ ਵਾਲੀ ਵੀਡੀਓ 'ਚ ਸਾਢੇ ਬਾਰਾਂ ਸੌ ਹੈ ਵਿਦ ਸ਼ਿਪਿੰਗ ਇੰਡੀਆ ਵਾਲਿਆਂ ਲਈ। ਫੈਬਰਿਕ ਹੈਗਾ ਗਾ ਰੀਵਾ ਬ੍ਰਾਂਡ ਦਾ। ਦੇਖੋ, ਇਹਦਾ ਵੀ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਫਟਾਫਟ ਭੈਣਾਂ ਆਪਣਾ ਆਰਡਰ ਕਰ ਸਕਦੀ ਹੋਗੇ ਤੁਸੀਂ, ਕਿਉਂਕਿ ਫਿਰ ਇਹ ਮਿਲਣੇ ਨਹੀਂ ਹੈਗੇ ਸੂਟ, ਜਿੰਨੇ ਹੈਗੇ ਸੀ ਆਪਾਂ ਚੱਕ ਲਿਆਂਦੇ। ਇੱਕ ਲਓ, ਦੋ ਲਓ, ਤਿੰਨ ਲਓ, ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ ਲੈ ਸਕਦੇ ਹੋਗੇ। ਰੈਸਟ ਕਲਰ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ।
ਡਾਰਕ ਗ੍ਰੀਨ ਕਲਰ, ਇਹਦੇ ਵਿੱਚ ਆਰਡਰ ਆਏ ਹੋਏ ਨੇਗੇ ਸੂਟ ਦੇ, ਹੋਰ ਚੋਂ ਵੀ ਆਏ ਹੋਏ ਨੇਗੇ ਆਰਡਰ। ਤਾਂ ਤੁਸੀਂ ਵੀ ਫਾਸਟਲੀ ਆਰਡਰ ਕਰ ਦਿਆ ਕਰੋ ਨਾਲ ਦੀ ਨਾਲ। ਜੋ ਤੁਸੀਂ ਵੀਡੀਓ ਦੇਖ ਰਹੇ ਹੁੰਦੇ ਹੋ ਨਾ, ਹੋਲਡ ਤੇ ਰਖਵਾ ਲਿਆ ਕਰੋ, ਚਾਹੇ ਪੇਮੈਂਟ ਤੁਸੀਂ ਸ਼ਾਮ ਤੱਕ ਕਰਤੀ, ਅਗਲੇ ਦਿਨ ਕਰਤੀ, ਪਰ ਹੋਲਡ ਤੇ ਤਾਂ ਰਖਵਾਇਓ ਜੇ ਤੁਸੀਂ ਪੇਮੈਂਟ ਕਰੋਗੇ, ਕਿਉਂਕਿ ਮੇਰੇ ਤੋਂ ਹੋਰ ਬਹੁਤ ਮੰਗ ਰਹੇ ਹੁੰਦੇ ਨੇ, ਫਿਰ ਮੈਂ ਉਹਨਾਂ ਨੂੰ ਜਵਾਬ ਦੇ ਦਿੰਦੀ ਹੁੰਦੀ ਹੈਗੀ ਵੀ ਇਹ ਸੋਲਡ ਹੋ ਚੁੱਕੇ ਆ ਜੀ, ਤੇ ਨਾ ਉਹ ਲੈਣ ਜੋਗਾ ਰਹਿੰਦਾ ਅਗਲਾ, ਨਾ ਤੁਸੀਂ ਲੈਂਦੇ ਹੋਗੇ ਫਿਰ। ਵੈਸੇ ਨੜਿਨਵੇਂ ਪਰਸੈਂਟ ਆਪਣੀ ਪੇਮੈਂਟ ਆ ਹੀ ਜਾਂਦੀ ਹੈ, ਸੋਲਡ ਵਾਲੇ ਕਰਦੇ ਨੇਗੇ ਜਿਹੜੇ ਰਖਵਾਉਂਦੇ ਨੇ। ਦੇਖੋ, ਇਹ ਹੈਗਾ ਜੀ ਗ੍ਰੀਨ ਕਲਰ ਡਾਰਕ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਵਿਦਆਊਟ ਲਾਈਨਿੰਗ ਇਹ ਸਟਿਚ ਹੋਊਗਾ, ਲਾਈਨਿੰਗ ਦੀ ਇਹਨੂੰ ਕੋਈ ਲੋੜ ਨਹੀਂ ਹੈਗੀ। ਤੇ ਤੁਸੀਂ ਦੁਪੱਟੇ ਵਗੈਰਾ ਰਖਵਾ ਸਕਦੇ ਹੋਗੇ ਚਨੌਨ ਦੇ, ਕੋਟੇ ਦੇ, ਕਿਸੇ ਵੀ ਤਰ੍ਹਾਂ ਦੇ, ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈ ਚੁੰਨੀਆਂ 'ਚ ਆਪਣੇ ਕੋਲੇ। ਤੁਸੀਂ ਕਿਸੇ ਵੀ ਤਰ੍ਹਾਂ ਦੀ ਆਪਾਂ ਤੋਂ ਡਿਮਾਂਡ ਕਰੋ ਵੀ ਸਾਨੂੰ ਇਹ ਇਸ ਫੈਬਰਿਕ ਦਾ ਦੁਪੱਟਾ ਲਗਾ ਕੇ ਦਿਓ, ਅਸੀਂ ਤੁਹਾਨੂੰ ਲਗਾ ਕੇ ਦੇਵਾਂਗੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜੇ ਤੁਹਾਨੂੰ ਅੱਜ ਵਾਲੇ ਸੂਟਾਂ 'ਚੋਂ ਕੋਈ ਵੀ ਸੂਟ ਪਸੰਦ ਆਉਂਦਾ, ਫਾਸਟਲੀ ਆਪਣਾ ਆਰਡਰ ਰਖਵਾ ਲਿਓ। ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਵਰਕ ਕਰਵਾ ਲਿਓ। ਜਿਵੇਂ ਵੀ ਤੁਹਾਡੀ ਡਿਮਾਂਡ ਹੈਗੀ, ਤੁਸੀਂ ਰੈਡੀ ਕਰਵਾ ਸਕਦੇ ਹੋ, ਸਟਿਚਿੰਗ ਕਰਵਾਉਣੀ ਹੈ ਕਰਵਾ ਸਕਦੇ ਹੋਗੇ। ਪਰ ਜਿਹੜੇ ਅਨਸਟਿਚ ਸੂਟ ਮੰਗਾਉਂਦੇ ਹੋ ਪਿਓਰ ਕਾਟਨ ਦੇ, ਉਹਨਾਂ ਨੂੰ ਪਹਿਲਾਂ ਪਾਣੀ 'ਚ ਡਿਪ ਕਰਕੇ ਫੇਰ ਉਹ ਕਰਿਆ ਕਰੋ ਜੀ, ਤੇ ਐਵੇਂ ਹੀ ਨਾ ਸਟਿਚ ਕਰਾਇਆ ਕਰੋ, ਕਿਉਂਕਿ ਜਦੋਂ ਤੁਸੀਂ ਵਾਸ਼ ਕਰਦੇ ਹੋ ਸ਼ਰਿੰਕ ਹੋ ਜਾਂਦਾ ਹੁੰਦਾ ਹੈਗਾ ਸੂਟ। ਉਮੀਦ ਕਰਦੀ ਹਾਂ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਤੇ ਕੱਲ੍ਹ ਆਪਾਂ ਥੋੜ੍ਹਾ ਜਿਹਾ ਵਲੌਗ ਪਾਇਆ ਸੀਗਾ, ਤੇ ਐਵੇਂ ਹੀ ਕਦੇ ਨਾ ਕਦੇ ਆਪਾਂ ਥੋੜ੍ਹੇ ਬਹੁਤੇ ਵਲੌਗ ਪਾਉਂਦੇ ਰਹਾਂਗੇ। ਕੱਲ੍ਹ ਆਪਾਂ ਲੈ ਕੇ ਆਏ ਸੀਗੇ ਰੈਕ, ਵੱਡਾ ਹੀ ਲੈ ਕੇ ਆਏ ਸੀਗੇ। ਪਹਿਲਾਂ ਆਪਣੇ ਕੋਲੇ ਛੋਟਾ ਸੀਗਾ, ਹੁਣ ਸੋਚਿਆ ਵੀ ਆਪਾਂ ਵੱਡਾ ਹੀ ਲੈ ਲੈਂਦੇ ਆਂਗੇ, ਤੇ ਕਿਉਂਕਿ ਨੀਚੇ ਲੈਸਿਸ ਵਗੈਰਾ ਤੇ ਸਮਾਨ ਵੀ ਬਹੁਤ ਹਨਾ ਉਹ ਹੋ ਗਿਆ, ਰੱਖਿਆ ਜਾਂਦਾ ਹੈਗਾ। ਤੇ ਚਲੋ ਵਿੱਚ ਆਰਡਰ ਵਾਲੇ ਸੂਟ ਨੇ, ਸਟਿਚਿੰਗ ਵਾਲੇ ਸੂਟ ਨੇ ਇਹਦੇ ਵਿੱਚ, ਤੇ ਕੁਛ ਕੁ ਦੀ ਵੀਡੀਓ ਰਹਿੰਦੀ ਹੈਗੀ। ਤੇ ਮੇਰੇ ਨਾਲ ਦਾ ਸੂਟ ਇੱਕ ਅਵੇਲੇਬਲ ਹੈ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਲੈ ਸਕਦੇ ਹੋਗੇ। ਐਵੇਂ ਹੀ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।